ਸਬਸਕਰਾਇਬ ਕਰੋ khatranlsik YouTube channel ਨੂੰ ਤੇ ਬੈੱਲ ਦਾ ਆਇਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ khatran lsik YouTube channel ਦੇ ਵਿੱਚ, ਜਿੱਥੇ ਤੁਸੀਂ ਬਹੁਤ ਕੁਝ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੰਤਕਾਲ ਨਾਲ ਸੰਬੰਧਿਤ ਆਮ ਪ੍ਰਸ਼ਨ ਉੱਤਰ, ਜਿਸ ਨਾਲ ਤੁਸੀਂ ਇੰਤਕਾਲ ਬਾਰੇ ਹੋਰ ਵੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਇੰਤਕਾਲ ਵਾਲੀਆਂ ਸਾਰੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਜਾਓ। ਉੱਥੇ ਹੋਰ ਵੀ ਬਹੁਤ ਸਾਰੇ ਪਲੇਲਿਸਟਾਂ ਨੇ, ਜਿੱਥੇ ਤੁਸੀਂ ਹੋਰ ਵੀ ਕੈਟਾਗਰੀ ਦੇ ਹਿਸਾਬ ਨਾਲ ਸਾਰੇ ਤਰ੍ਹਾਂ ਦੀਆਂ ਵੀਡੀਓਜ਼ ਦੇਖ ਸਕਦੇ ਹੋ। ਪ੍ਰਸ਼ਨ 1, ਇੰਤਕਾਲ ਕੀ ਹੁੰਦਾ ਹੈ? ਇੰਤਕਾਲ ਦਾ ਮਤਲਬ ਤਬਦੀਲੀ ਭੌਂ ਰਿਕਾਰਡ ਵਿੱਚ ਹੱਕਾਂ ਦੀ ਤਬਦੀਲੀ ਸਿਰਫ ਇੰਤਕਾਲ ਰਾਹੀਂ ਹੀ ਕੀਤੀ ਜਾਂਦੀ ਹੈ। ਇਸ ਮੰਤਵ ਲਈ ਇੱਕ ਦੋ ਪਰਤੀ ਰਜਿਸਟਰ ਹੁੰਦਾ ਹੈ, ਜਿਸ ਨੂੰ ਰਜਿਸਟਰ ਇੰਤਕਾਲ ਕਿਹਾ ਜਾਂਦਾ ਹੈ। ਕੀ ਇੰਤਕਾਲ ਤਸਦੀਕ ਹੋ ਜਾਣ ਨਾਲ ਕੋਈ ਨਵੇਂ ਹੱਕ ਮਿਲਦੇ ਹਨ? ਨਹੀਂ, ਇੰਤਕਾਲ ਤਸਦੀਕ ਹੋਣ ਪਿੱਛੋਂ ਨਵੇਂ ਹੱਕ ਨਹੀਂ ਮਿਲਦੇ। ਹੱਕਾਂ ਦੀ ਤਬਦੀਲੀ ਨੂੰ ਰਿਕਾਰਡ ਵਿੱਚ ਲਿਆਉਣ ਲਈ ਇੰਤਕਾਲ ਦਾ ਮਨਜ਼ੂਰ ਹੋਣਾ ਜ਼ਰੂਰੀ ਹੈ। ਪ੍ਰਸ਼ਨ, ਹੱਕਦਾਰਾਂ ਨੂੰ ਬੈਅ, ਤਬਾਦਲਾ, ਰਹਿਣ, ਪਟਾਨਾਮਾ, ਵਿਰਾਸਤ ਅਤੇ ਤਕਸੀਮ ਆਦਿ ਦੇ ਇੰਤਕਾਲ ਕਦੋਂ ਅਤੇ ਕਿਸ ਕੋਲ ਦਰਜ ਕਰਵਾਉਣੇ ਚਾਹੀਦੇ ਹਨ? ਉੱਤਰ, ਜਿਨ੍ਹਾਂ ਕੇਸਾਂ ਵਿੱਚ ਹੱਕ ਕਿਸੇ ਰਜਿਸਟਰੀ ਰਾਹੀਂ ਬਣ ਜਾਂਦੇ ਹਨ, ਉਹਨਾਂ ਵਿੱਚ ਪਟਵਾਰੀ ਦੀ ਡਿਊਟੀ ਬਣਦੀ ਹੈ ਕਿ ਉਹ ਪਰਚਾ ਰਜਿਸਟਰੀ ਦੇ ਤਹਿਸੀਲ ਤੋਂ ਪੁੱਜਣ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਇੰਤਕਾਲ ਦਰਜ ਕਰੇ। ਹੱਕਦਾਰ ਵੀ ਆਪਣੇ ਵੱਲੋਂ ਇਹੋ ਜਿਹੇ ਕੇਸਾਂ ਵਿੱਚ ਅਸਲ ਰਜਿਸਟਰੀ ਵਿਖਾ ਕੇ ਇੰਤਕਾਲ ਦਰਜ ਕਰਵਾ ਸਕਦਾ ਹੈ। ਵਿਰਾਸਤ, ਤਕਸੀਮ, ਤਬਾਦਲਾ ਆਦਿ ਕੇਸਾਂ ਵਿੱਚ ਰਜਿਸਟਰੀ ਜ਼ਰੂਰੀ ਨਹੀਂ। ਇਸ ਤਰ੍ਹਾਂ ਦੇ ਤਬਾਦਲਾ ਹਕੂਕ ਦੇ ਇੰਤਕਾਲ ਸੰਬੰਧਿਤ ਧਿਰਾਂ ਨੂੰ ਆਪਣੇ ਆਪ ਇੱਕ ਮਹੀਨੇ ਅੰਦਰ ਅੰਦਰ ਪਟਵਾਰੀ ਕੋਲ ਦਰਜ ਕਰਵਾਉਣੇ ਚਾਹੀਦੇ ਹਨ। ਪਰ ਜੇਕਰ ਤਬਾਦਲੇ ਵਿੱਚ ਕਿਸੇ ਧਿਰ ਦੀ ਵੀ ਨਗਰਪਾਲਿਕਾ ਦੀ ਹੱਦ ਅੰਦਰ ਜ਼ਮੀਨ ਸ਼ਾਮਲ ਹੋਵੇ ਤਾਂ ਤਬਾਦਲਾਨਾਮਾ ਰਜਿਸਟਰ ਕਰਵਾਉਣੇ ਚਾਹੀਦੇ ਹਨ। ਇੰਤਕਾਲ ਕਿੰਨੇ ਸਮੇਂ ਦੇ ਅੰਦਰ ਅੰਦਰ ਦਰਜ ਕਰਵਾਉਣੇ ਚਾਹੀਦੇ ਹਨ? ਇਹਦਾ ਉੱਤਰ ਹੈ ਜੀ, ਇੰਤਕਾਲ ਦਰਜ ਕਰਵਾਉਣ ਦਾ ਸਮਾਂ ਤਾਂ ਕੋਈ ਨਿਸ਼ਚਿਤ ਨਹੀਂ, ਪਰ 3 ਮਹੀਨਿਆਂ ਦੇ ਅੰਦਰ ਅੰਦਰ ਹੱਕਾਂ ਦੀ ਪ੍ਰਾਪਤੀ ਸੰਬੰਧੀ ਪਟਵਾਰੀ ਨੂੰ ਰਿਪੋਰਟ ਕਰਨੀ ਹੁੰਦੀ ਹੈ। ਪ੍ਰਸ਼ਨ, ਮੌਤ ਦਾ ਇੰਦਰਾਜ ਕਿੱਥੇ ਦਰਜ ਕਰਵਾਉਣਾ ਚਾਹੀਦਾ ਹੈ? ਉੱਤਰ, ਜੇ ਮੌਤ ਕਿਸੇ ਪਿੰਡ ਵਿੱਚ ਹੋਈ ਹੋਵੇ ਤਾਂ ਚੌਕੀਦਾਰ ਦੇ ਰਜਿਸਟਰ ਵਿੱਚ ਦਰਜ ਕਰਵਾਉਣੀ ਚਾਹੀਦੀ ਹੈ। ਜੇ ਨਗਰਪਾਲਿਕਾ ਜਾਂ ਨੋਟੀਫਾਈਡ ਏਰੀਆ ਕਮੇਟੀ ਦੀ ਹੱਦ ਵਿੱਚ ਹੋਵੇ ਤਾਂ ਉਸ ਦਫ਼ਤਰ ਵਿੱਚ। ਪ੍ਰਸ਼ਨ, ਇੰਤਕਾਲ ਕੌਣ ਦਰਜ ਕਰਦਾ ਹੈ? ਉੱਤਰ, ਇੰਤਕਾਲ ਹਲਕੇ ਦਾ ਪਟਵਾਰੀ ਦਰਜ ਕਰਦਾ ਹੈ। ਪ੍ਰਸ਼ਨ, ਇੰਤਕਾਲ ਦੀ ਪੜਤਾਲ ਕੌਣ ਕਰਦਾ ਹੈ? ਸਾਬਕਾ ਇੰਦਰਾਜ ਅਤੇ ਇੰਤਕਾਲ ਰਾਹੀਂ ਹੋਣ ਵਾਲੀ ਤਬਦੀਲੀ ਦੇ ਇੰਦਰਾਜ ਦੀ ਪੜਤਾਲ ਹਲਕਾ ਕਾਨੂੰਗੋ ਕਰਦਾ ਹੈ। ਪ੍ਰਸ਼ਨ, ਇੰਤਕਾਲ ਮਨਜ਼ੂਰ ਕੌਣ ਕਰਦਾ ਹੈ? ਹਲਕੇ ਦਾ ਨਾਇਬ ਤਹਿਸੀਲਦਾਰ। ਤਹਿਸੀਲਦਾਰ ਕੇਵਲ ਝਗੜੇ ਵਾਲੇ ਅਤੇ ਬਿਨਾਂ ਰਜਿਸਟਰੀ ਸੰਬੰਧੀ ਵਸੀਅਤਾਂ ਸੰਬੰਧੀ ਇੰਤਕਾਲ ਫੈਸਲੇ ਲਈ ਉੱਚ ਅਧਿਕਾਰੀਆਂ ਨੂੰ ਭੇਜੇ ਜਾਂਦੇ ਹਨ। ਇੰਤਕਾਲ ਕਿੰਨੇ ਸਮੇਂ ਵਿੱਚ ਮੁਕੰਮਲ ਮਨਜ਼ੂਰ ਹੁੰਦਾ ਹੈ?
ਹਦਾਇਤਾਂ ਅਨੁਸਾਰ ਬਿਨਾਂ ਝਗੜੇ ਵਾਲਾ ਇੰਤਕਾਲ ਵਾਕਿਆ ਤੋਂ 3 ਮਹੀਨੇ ਅੰਦਰ ਅੰਦਰ ਅਤੇ ਝਗੜੇ ਵਾਲਾ ਇੰਤਕਾਲ 6 ਮਹੀਨੇ ਦੇ ਅੰਦਰ ਅੰਦਰ ਤਸਦੀਕ ਹੋ ਜਾਣਾ ਚਾਹੀਦਾ ਹੈ। ਪ੍ਰਸ਼ਨ, ਇੰਤਕਾਲ ਸੰਬੰਧੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੇ ਹੁਕਮ ਦੇ ਖਿਲਾਫ ਕਿੰਨੇ ਸਮੇਂ ਵਿੱਚ ਕਿਸ ਕੋਲ ਅਪੀਲ ਕੀਤੀ ਜਾ ਸਕਦੀ ਹੈ? ਹੁਕਮ ਦੀ ਮਿਤੀ ਤੋਂ 30 ਦਿਨਾਂ ਦੇ ਅੰਦਰ ਅੰਦਰ ਕਲੈਕਟਰ ਕੋਲ ਅਪੀਲ ਕੀਤੀ ਜਾ ਸਕਦੀ ਹੈ। ਪ੍ਰਸ਼ਨ, ਕੀ ਕਿਸੇ ਹੱਕਦਾਰ ਦੀ ਮੌਤ ਪਿੱਛੋਂ ਉਸ ਦਾ ਵਾਰਸ ਆਪਣੇ ਵਿਰਾਸਤੀ ਹਿੱਸੇ ਨੂੰ ਮਾਲ ਅਫਸਰ ਦੇ ਸਾਹਮਣੇ ਦੂਜਿਆਂ ਦੇ ਹੱਕ ਵਿੱਚ ਛੱਡ ਸਕਦਾ ਹੈ? ਉੱਤਰ, ਨਹੀਂ। ਹੱਕ ਛੱਡਣ ਲਈ ਬੈਅ ਹਿੱਬੇ ਆਦਿ ਦੀ ਰਜਿਸਟਰੀ ਕਰਵਾਉਣੀ ਪੈਂਦੀ ਹੈ ਜਾਂ ਸਮਰੱਥ ਅਦਾਲਤ ਦੀ ਡਿਗਰੀ ਲੈਣੀ ਪੈਂਦੀ ਹੈ। ਪ੍ਰਸ਼ਨ, ਪਟਵਾਰੀ ਇੰਤਕਾਲ ਦੇ ਵਾਕਿਆਂ ਦੀ ਤਸਦੀਕ ਕਿਸ ਕੋਲੋਂ ਕਰਵਾਉਂਦਾ ਹੈ? ਕੀ ਸੰਬੰਧਿਤ ਧਿਰ ਦੇ ਦਸਤਖਤ, ਅੰਗੂਠਾ ਇੰਤਕਾਲ ਉੱਤੇ ਲਗਾਉਣਾ ਜ਼ਰੂਰੀ ਹੈ? ਉੱਤਰ, ਪਟਵਾਰੀ ਇੰਤਕਾਲ ਦੇ ਵਾਕਿਆਂ ਦੀ ਤਸਦੀਕ ਖਾਨਾ ਨੰਬਰ 15 ਵਿੱਚ ਨੰਬਰਦਾਰ ਕੋਲੋਂ ਉਸ ਦੀ ਮੋਹਰ ਜਾਂ ਦਸਤਖਤ, ਅੰਗੂਠਾ ਰਾਹੀਂ ਕਰਵਾਉਂਦਾ ਹੈ। ਸੰਬੰਧਿਤ ਧਿਰ ਦੇ ਦਸਤਖਤ ਜਾਂ ਅੰਗੂਠਾ ਲਗਵਾਉਣ ਸਖਤ ਤੌਰ ਤੇ ਮਨ੍ਹਾ ਹੈ। ਪ੍ਰਸ਼ਨ, ਜੇ ਵਿਰਾਸਤ ਦੇ ਇੰਤਕਾਲ ਵਿੱਚ ਕੋਈ ਖਾਤੇ ਦਰਜ ਹੋਣ ਤੋਂ ਰਹਿ ਜਾਣ ਤਾਂ ਕੀ ਇੰਤਕਾਲ ਨਜ਼ਰਸਾਨੀ ਕਰਵਾਉਣਾ ਜ਼ਰੂਰੀ ਹੈ? ਉੱਤਰ, ਅਜਿਹੀ ਹਾਲਤ ਵਿੱਚ ਇੰਤਕਾਲ ਦੀ ਨਜ਼ਰਸਾਨੀ ਕਰਾਉਣੀ ਜ਼ਰੂਰੀ ਨਹੀਂ। ਪਟਵਾਰੀ ਹਲਕਾ ਫਰਦ ਬਦਰ ਰਾਹੀਂ ਰਹਿ ਗਏ ਖਾਤਿਆਂ ਬਾਰੇ ਇੰਤਕਾਲ ਦਾ ਹਵਾਲਾ ਦੇ ਕੇ ਰਿਪੋਰਟ ਪੇਸ਼ ਕਰੇਗਾ, ਜਿਸ ਉੱਤੇ ਹਲਕਾ ਮਾਲ ਅਧਿਕਾਰੀ ਹੁਕਮ ਦੇਵੇਗਾ ਕਿ ਪਹਿਲਾਂ ਉਹਨਾਂ ਖਾਤਿਆਂ ਉੱਤੇ ਵੀ ਲਾਗੂ ਹੋਵੇਗਾ। ਪ੍ਰਸ਼ਨ, ਜੇਕਰ ਕਿਸੇ ਖੇਤ ਦਾ ਮਖਸੂਸ ਹਿੱਸਾ ਵੇਚਿਆ ਜਾਵੇ ਤਾਂ ਕੀ ਉਸ ਲਈ ਤਕਸੀਮ ਕਰਵਾਉਣੀ ਜ਼ਰੂਰੀ ਹੈ? ਉੱਤਰ, ਜੇ ਕਿਸੇ ਖੇਤ ਦਾ ਮਖਸੂਸ ਜਾਂ ਮਤਲਬ ਕੁਝ ਹਿੱਸਾ ਕਹਿ ਦਿੰਦੇ ਆਪਾਂ, ਮਖਸੂਸ ਹਿੱਸਾ ਵੇਚਿਆ ਜਾਵੇ ਤਾਂ ਉਸ ਦਾ ਕਬਜ਼ਾ ਖਰੀਦਦਾਰ ਨੂੰ ਦੇ ਦਿੱਤਾ ਗਿਆ ਹੋਵੇ ਅਤੇ ਉਸ ਦੇ ਖੇਤ ਦਾ ਨਕਸ਼ਾ ਇੰਤਕਾਲ ਦੀ ਪਰਤ ਪਟਵਾਰ ਅਤੇ ਪਰਤ ਸਰਕਾਰ ਦੀ ਪਿੱਠ ਉੱਤੇ ਬਣਾ ਕੇ ਉਸ ਹਿੱਸੇ ਨੂੰ ਨਵਾਂ ਨੰਬਰ ਜਾਂ ਮੌਕੇ ਕਾਨੂੰਗੋ ਰਾਹੀਂ ਮਿਣਤੀ ਕਰਨ ਉਪਰੰਤ ਤਤੀਮਾ ਨੰਬਰ ਦਿੱਤਾ ਜਾਂਦਾ ਹੈ, ਜਿਸ ਕਰਕੇ ਤਕਸੀਮ ਕਰਵਾਉਣ ਦੀ ਕੋਈ ਲੋੜ ਨਹੀਂ। ਇਸ ਹਾਲਤ ਵਿੱਚ ਕਾਨੂੰਗੋ ਪੜਤਾਲ ਰਾਹੀਂ ਯਕੀਨੀ ਬਣਾਏਗਾ ਕਿ ਪਰਤ ਇੰਤਕਾਲ ਦੇ ਪਿਛਲੇ ਪਾਸੇ ਬਣਾਏ ਗਏ ਤਤੀਮੇ ਅਨੁਸਾਰ ਸ਼ਜਰਾ ਕਿਸ਼ਤਾਵਰ ਵਿੱਚ ਸੋਧ ਹੋ ਗਈ ਹੈ। ਪ੍ਰਸ਼ਨ, ਇੰਤਕਾਲ ਦੀ ਫੀਸ ਦੀ ਕੀ ਦਰ ਹੈ? ਇਸ ਨੂੰ ਇੰਤਕਾਲ ਵਿੱਚ ਕੌਣ ਦਰਜ ਕਰਦਾ ਹੈ ਤੇ ਕਿਹੜੀ ਧਿਰ ਇਹ ਫੀਸ ਦਿੰਦੀ ਹੈ? ਉੱਤਰ, ਅਧਿਕਾਰੀ ਆਪਣੀ ਕਲਮ ਨਾਲ ਪਰਤ ਪਟਵਾਰ ਅਤੇ ਪਰਤ ਸਰਕਾਰ ਵਿੱਚ ਦਰਜ ਕਰਦਾ ਹੈ। ਜਿਸ ਧਿਰ ਦੇ ਹੱਕ ਵਿੱਚ ਇੰਤਕਾਲ ਕੀਤਾ ਜਾਂਦਾ ਹੈ, ਉਸ ਵੱਲੋਂ ਹੀ ਫੀਸ ਦਿੱਤੀ ਜਾਂਦੀ ਹੈ। ਪ੍ਰਸ਼ਨ, ਜੇ ਕੋਈ ਹੱਕਦਾਰ 7 ਸਾਲ ਤੋਂ ਲਗਾਤਾਰ ਗੈਰ ਹਾਜ਼ਰ ਜਾਂ ਗੈਰ ਕਾਬਜ਼ ਰਹੇ ਤਾਂ ਕੀ ਉਸ ਦੀ ਜਾਇਦਾਦ ਸੰਬੰਧੀ ਕੋਈ ਫੈਸਲਾ ਲਿਆ ਜਾਂਦਾ ਹੈ? ਉੱਤਰ, ਅਜਿਹੇ ਹੱਕਦਾਰ ਦਾ ਜੇਕਰ ਇੰਨੇ ਸਮੇਂ ਵਿੱਚ ਕੋਈ ਥਹੁ ਪਤਾ ਨਾ ਲੱਗੇ ਤਾਂ ਉਸ ਦੀ ਜਾਇਦਾਦ ਦਾ ਇੰਤਕਾਲ ਉਸ ਦੇ ਵਾਰਸਾਂ ਦੇ ਨਾਮ ਪੂਰੀ ਤਸੱਲੀ ਕਰਨ ਤੋਂ ਬਾਅਦ ਕਲੈਕਟਰ, ਸਹਾਇਕ ਕਲੈਕਟਰ ਦਰਜਾ 1 ਮਨਜ਼ੂਰ ਕਰ ਦੇਵੇਗਾ।
ਪ੍ਰਸ਼ਨ, ਜੇਕਰ ਇੰਤਕਾਲ ਵੇਲੇ ਸਿਰ ਦਰਜ ਅਤੇ ਮਨਜ਼ੂਰ ਨਾ ਕਰਵਾਇਆ ਜਾਵੇ ਤਾਂ ਹੱਕਦਾਰ ਨੂੰ ਕੀ ਕੀ ਨੁਕਸਾਨ ਹੋ ਸਕਦੇ ਹਨ? ਉੱਤਰ, ਜੇਕਰ ਇੰਤਕਾਲ ਮਨਜ਼ੂਰ ਨਾ ਹੋਇਆ ਹੋਵੇ ਤਾਂ ਹੱਕਦਾਰ ਨੂੰ ਸਰਕਾਰ ਵੱਲੋਂ ਭੂ ਪ੍ਰਾਪਤੀ ਕਰਨ ਵਿੱਚ ਜਾਂ ਕਿਸੇ ਕੁਦਰਤੀ ਆਫਤ ਕਾਰਨ ਮਿਲਣ ਵਾਲੇ ਮੁਆਵਜ਼ੇ ਦੀ ਪ੍ਰਾਪਤੀ ਵਿੱਚ ਔਕੜ ਆਵੇਗੀ। ਨੰਬਰ 1, ਹੱਕਦਾਰ ਨੂੰ ਬੈ ਰਹਿਣ ਹਿੱਬਾ ਆਦਿ ਕਰਨ ਵਿੱਚ ਮੁਸ਼ਕਲ ਆਵੇਗੀ ਅਤੇ ਬੈਂਕ ਆਦਿ ਤੋਂ ਕਰਜ਼ਾ ਲੈਣ ਵਿੱਚ ਵੀ ਦਿੱਕਤ ਆਵੇਗੀ। ਅੱਜ ਦਾ ਵਿਚਾਰ, ਕੱਲ੍ਹ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਸੋ ਅੱਜ ਖੁਸ਼ੀ ਨਾਲ ਬਤੀਤ ਕਰੋ। ਹੁਣ ਦਾ ਜੋ ਟਾਈਮ ਤੁਹਾਡਾ ਚੱਲ ਰਿਹਾ। ਸ਼ੇਅਰ ਜ਼ਰੂਰ ਕਰੋ ਇਹ ਵੀਡੀਓ ਜੀ, ਤਾਂ ਕਿ ਹੋਰ ਵੀ ਲੋਕ ਇਹਦਾ ਲਾਹਾ ਲੈ ਸਕਣ।